Kudrat Tv ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤ, boliyan, sithnia ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਅਸੀਂ ਤੁਹਾਡੇ ਸਾਹਮਣੇ ਕੁਝ ਵੱਖਰੀਆਂ ਨਿਵੇਕਲੀਆਂ ਨਾਨਕਿਆਂ ਦਾਦਕਿਆਂ ਦੀਆਂ sithnia ਪੇਸ਼ ਕਰਾਂਗੇ। ਨਾਨਕਿਆਂ ਦਾਦਕਿਆਂ ਦੀਆਂ sithnia ਤੇ ਕਾਫੀ ਅਸੀਂ ਵੀਡੀਓ ਬਣਾ ਚੁੱਕੇ ਹਾਂ, ਪਰ ਜਦੋਂ ਹੀ ਸਾਨੂੰ ਕੋਈ ਨਵਾਂ ਨਵੀਂ ਸਮੱਗਰੀ ਮਿਲਦੀ ਹੈ ਤੇ ਸਾਨੂੰ ਹੁੰਦੀ ਹੈ ਕਿ ਉਹ ਵੀ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾਵੇ। ਤੇ ਅੱਜ ਕੁਝ ਨਵੀਆਂ sithnia ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਜਦੋਂ ਨਾਨਕਾ ਮੇਲ ਦਾਦਕੇ ਘਰ ਪਹੁੰਚਦਾ ਆ, ਆਪਦੀ ਧੀ ਦੇ ਘਰ ਪਹੁੰਚਦਾ ਆ, ਤਾਂ ਉੱਥੋਂ ਦੀਆਂ ਸਵਾਣੀਆਂ sithnia ਦੇ ਵਿੱਚ ਪਹਿਲਾਂ ਉਹਨਾਂ ਦਾ ਸਵਾਗਤ ਕਰਦੀਆਂ ਨੇ ਤੇ ਉਹ ਸਵਾਗਤ ਕਿੱਦਾਂ ਕਰਦੀਆਂ ਨੇ ਉਹ ਤੁਹਾਨੂੰ ਦੱਸਦੇ ਹਾਂ ਜੀ। ਨੰਦ ਕੌਰ ਕੁੜੀਏ ਕੰਮ ਤਾਂ ਹੁੰਦੇ ਰਹਿਣਗੇ ਆਪੇ, ਨੀ ਆ ਜਾ ਧੀਏ ਸਰਦਲ ਤੇ ਤੇਲ ਚੋਣੀ ਆਏ ਤੇਰੇ ਮਾਪੇ, ਨੀ ਆ ਜਾ ਧੀਏ ਸਰਦਲ ਤੇ। ਨੰਦ ਕੌਰ ਬੀਬੀ ਬੰਦੇ ਨੇ ਸ਼ਰਬਤੀ ਚੀਰੇ, ਨੀ ਆ ਜਾ ਧੀਏ ਸਰਦਲ ਤੇ ਤੇਲ ਚੋਣੀ ਆਏ ਤੇਰੇ ਵੀਰੇ, ਨੀ ਆ ਜਾ ਧੀਏ ਸਰਦਲ ਤੇ। ਬਲਵੀਰ ਕੌਰ ਨਖਰੋ ਬੂਹੇ ਉੱਤੇ ਤੇਲ ਚੋਆ, ਬੀਬੀ ਇਹਨਾਂ ਪੇਕਿਆਂ ਦੇ ਇਹਨਾਂ ਪੇਕਿਆਂ ਦੇ ਸ਼ਗਨ ਮਨਾ, ਬੀਬੀ ਇਹਨਾਂ ਪੇਕਿਆਂ ਦੇ। ਮਾਮੀਆਂ ਨੂੰ ਪੱਲਾ ਪੂੜੀ ਪਾ, ਬੀਬੀ ਨੀ ਭਤੀਜਿਆਂ ਨੂੰ ਨੀ ਭਤੀਜਿਆਂ ਨੂੰ ਗਲ ਨਾਲ ਲਾ, ਬੀਬੀ ਨੀ ਭਤੀਜਿਆਂ ਨੂੰ। ਅੰਮਾ ਜਾਇਆਂ ਦੇ ਸ਼ਗਨ ਮਨਾ, ਬੀਬੀ ਅੰਮਾ ਜਾਇਆਂ ਦੇ। ਉੱਠ ਨੀ ਬੀਬੀ ਸੂਤੀਏ ਵੀਰੇ ਤੇਰੜੇ ਆਏ, ਉੱਠ ਨੀ ਬੀਬੀ ਸੂਤੀਏ ਵੀਰੇ ਤੇਰੜੇ ਆਏ।
ਨਾਲੇ ਸੌਂਦੀਆਂ ਭਾਬੀਆਂ ਨੀ ਨਾਲੇ ਅੰਮੜੀ ਜਾਏ, ਨਾਲੇ ਸੌਂਦੀਆਂ ਭਾਬੀਆਂ ਨੀ ਨਾਲੇ ਅੰਮੜੀ ਜਾਏ। ਤੇਰੇ ਮੋਹ ਦੇ ਬੱਧੇ ਨੀ ਵਾਟਾਂ ਝਾਗ ਕੇ ਆਏ, ਮੋਹ ਤੇਰੇ ਦੇ ਬੱਧੜੇ ਨੀ ਵਾਟਾਂ ਝਾਗ ਕੇ ਆਏ। ਸ਼ਗਨ ਮਨਾ ਬੀਬੀ ਭਲੇ ਕਾਰਜ ਆਏ, ਉੱਠ ਕੇ ਸ਼ਗਨ ਮਨਾ ਬੀਬੀ ਭਲੇ ਕਾਰਜ ਆਏ। ਇੱਥੋਂ ਤੱਕ ਉਹ ਸਿੱਠਣੀਆਂ ਦੇ ਵਿੱਚ ਨਾਨਕਿਆਂ ਦਾ ਸਵਾਗਤ ਕਰਦੀਆਂ, ਪਰ ਜਦੋਂ ਨਾਨਕੇ ਕੁਝ ਚੰਗਾ ਖਾਣ ਦੀ ਮੰਗ ਕਰਦੇ ਆ ਤਾਂ ਇੱਕਦਮ ਜਿਹੜੇ ਸਿੱਠਣੀਕਾਰ ਹੈ, ਸਿੱਠਣੀ ਦੇਣ ਵਾਲੇ ਆ, ਉਹ ਚਲਾਕੀ ਨਾਲ ਫਿਰ ਉਹਨਾਂ 'ਤੇ ਵਿਅੰਗ ਕੱਸਣਾ ਸ਼ੁਰੂ ਕਰ ਦਿੰਦੇ ਆ।
ਅਸੀਂ ਆਈਆਂ ਬਾਟਾਂ ਝਾਗ, ਮਖਾਣੇ ਬੂੰਦੀ ਹਾਜ਼ਰ ਕਰ। ਅਸੀਂ ਆਈਆਂ ਬਾਟਾਂ ਝਾਗ, ਮਖਾਣੇ ਬੂੰਦੀ ਹਾਜ਼ਰ ਕਰ। ਅਸਾਂ ਨਹੀਂਓ ਖਾਣੀ ਜਮਹਾਰ, ਨੁਗਦ ਜਲੇਬੀ ਹਾਜ਼ਰ ਕਰ। ਅਸਾਂ ਨਹੀਂਓ ਖਾਣੀ ਜਮਹਾਰ, ਨੁਗਦ ਜਲੇਬੀ ਹਾਜ਼ਰ ਕਰ।